ਅੱਜ ਅੱਜ ਵੀ ਫੈਲਾਂ ਦੇ ਸ਼ੋਅ ਤੇ ਆਹੀ ਇੱਥੇ ਪਾਣੇ ਤੇ ਚੀਕੜ ਤੁੰ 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 ਅੱਜ ਪੰਜਾਬੀ ਬੋਲੀ ਸਾਰੇ ਗੋਰਿਆਂ ਦੇ ਘਰਾਂ 'ਚ ਸੁਣੀ ਜਾਣੀ ਜਾਂ ਫੇ ਕਹਿੰਦੇ ਵੀ ਤੂੰ ਇਦਾਂ ਕਹਦੇ ਕਹਿੰਦਾ ਪੰਜਾਬੀ ਆ ਗਿਆ ਓਏ ਉਹ ਮਾਏ ਮੋٹے ਮੋٹے ਅੱਖਰਾਂ 'ਚ ਕਹਿੰਦਾ ਪੰਜਾਬੀ ਆ ਗਿਆ ਓਏ ਆ ਕਿੱਥੇ ਆ ਗਏ ਕਿੱਥੇ ਆ ਗਏ ਪੰਕੜੇ ਪਾਇਣੇ ਹੈ ਲੋ ਸੋਰੀ ਹਾਇਰੋ ਹੈ ਸੋਡੀ ਹੈਲੋ ਥੋੜੀ ਇੰਗਲਿਸ਼ ਹੈ ਪੰਜਾਬੀ ਇਸ ਬੈਰ ਯੂ ਕੈਨ ਅਨਸਰ ਜਾਣਾ ਬੈਕ ਡੋਰ ਤੇ ਛਾਉਣਾ ਫਰੰਟ ਡੋਰ ਇਹ ਕੰਮਾਂ ਦਾ ਸਾਂਝਾ ਹੁੰਦੇ ਅੱਜ ਅਸੀਂ ਆਏ ਜੀਬੀ ਫਿਲਾਂ ਦੇ ਸ਼ੋਅ ਤੇ ਅਸੀਂ ਇੱਥੇ ਪਾਵਾਂਗੇ ਪਚਿਕੜ ਕੀ ਪਾਵਾਂਗੇ ਪਚਿਕੜ ਇਹਦਾ ਟ੍ਰਾਂਸਲੇਸ਼ਨ ਕਰ ਹੁਣ ਪਚਿਕੜ ਦੀ ਜਿਹੜਾ ਬੰਦਾ ਇਹਦੀ ਟ੍ਰਾਂਸਲੇਸ਼ਨ ਕਰੂਗਾ ਪਚਿਕੜ ਦੀ ਉਹਨੂੰ ਮੈਂ ਪਰਸਨਲੀ ਥੈਂਕ ਯੂ ਬੋਲੂਗਾ ਵੱਡੇ ਵੱਡੇ ਦਿਗਜ ਇਥੇ ਆਉਣ ਨੂੰ ਤਰਸਦੇ ਨੇ ਤੇ ਤੁਸੀਂ ਅੱਜ ਇੱਥੇ ਆਇਓ ਕੀ ਫੀਲ ਕਰ ਰਹੇ ਹੋ ਮਤਲਬ ਕਿੰਨਾ ਸ਼ੁਕਰ ਪ੍ਰਮਾਤਮਾ ਦਾ ਕੀ ਤੁਹਾਡੇ ਮਨ ਦੀ ਸ਼ੁਕਰ ਹੀ ਆ ਮਤਲਬ ਕੀ ਕਹਦੇ ਹੁੰਦੇ ਹਨ ਐਨ ਬੀ ਸੀ ਜਿਵੇਂ ਫੈਲਨ ਸ਼ੋ ਪੂਰੇ ਨਾਰਥ ਅਮਰੀਕਾਸ ਜਾਂਦਾ ਬ్రో ਪੂਰੇ ਨਾਰਥ ਸਾਰੇ ਗੋਰਿਆਂ ਦੇ ਘਰਾਂ ਦੇ ਵਿੱਚ ਅੱਜ ਪੰਜਾਬੀ ਸੁਣੀ ਜਾਣੀ ਆ ਆਇਓ ਰੱਬਾ ਇਤੋਂ ਵੱਧ ਖੁਸ਼ੀ ਕੀ ਹੋ ਸਕਦੀ ਹੈ ਮਤਲਬ ਪੰਜਾਬੀ ਬੋਲੀ ਕਰਕੇ ਅਸੀਂ ਪੰਜਾਬੀ ਬੋਲੀ ਕਰਕੇ ਇਨਾ ਮਾਣ ਮਿਲਿਆ ਤੇ ਜਦੋਂ ਇਦਾਂ ਥੋੜੀ ਜੀ ਵੀ ਕੋਈ ਨਵੀਂ ਅ ਅਪਡੇਟ ਹੁੰਦੀ ਹੈ ਨਾ ਕਿ ਅਪਗ੍ਰੇਡ ਲਾਈਕ ਅੱਜ ਪੰਜਾਬੀ ਬੋਲੀ ਸਾਰੇ ਗੋਰਿਆਂ ਦੇ ਘਰਾਂ ਚ ਸੁਣੀ ਜਾਣੀ ਜਾਂ ਬ੍ਰੋ ਮਤਲਬ ਤੂੰ ਤੂੰ ਫੀਲ ਫੀਲ ਕਰ ਸਕਦਾ ਹੈਗਾ ਅੱਜ ਪੂਰੇ ਗੋਰਿਆਂ ਦੇ ਘਰਾਂ ਦੇ ਵਿੱਚ ਪੰਜਾਬੀ ਸੁਣਨੀ ਆ ਨਾ ਮਤਲਬ ਗੋਰਿਆਂ ਦਾ ਸ਼ੋਅ ਇਹ ਗੋਰੇ ਉਹਨੂੰ ਤਰਸਦੇ ਨੇ ਇੱਥੇ ਦੇਖੇ ਪੰਜਾਬੀ ਆ ਗਏ ਸ਼ੁਕਰ ਬਰਵਾਦ ਵਾ ਫੇਰ ਫੇ ਕਹਿੰਦੇ ਵੀ ਤੂੰ ਇਦਾਂ ਕਹਿੰਦਾ ਕਹਿੰਦਾ ਪੰਜਾਬੀ ਆ ਗਏ ਓਏ ਉਹ ਮਾ ਮੋٹے ਮੋٹے ਅੱਖਰਾਂ ਚ ਕਹਿੰਦਾ ਪੰਜਾਬੀ ਆ ਗਏ ਓਏ ਤੇ ਆਉਂਦੇ ਰੇ ਰੇ ਤੇ ਸ਼ਾ ਜਾਣਗੇ ਬਸ ਹੌਲੀ ਹੌਲੀ ਸਾਰੇ ਆ ਜਾਣ ਮਹਾਰਾਜ ਸੁੱਖ ਰੱਖੇ ਬਸ ਇੱਕ ਵਾਰੀ ਡੋਰ ਓਪਨ ਹੋਣ ਦੀ ਗੱਲ ਆ ਸਹੀ ਗੱਲ ਆ ਉਹ ਬੇਰਿਆ ਪਰਬਾਤ ਨੂੰ ਸ਼ੁਕਰ ਕਰਦਾ ਜੱਟ ਤੇ ਜ਼ਿਮੀ ਬਦਲ ਕੇ ਦੁੱਤਰੇ ਹੋ ਜਾਂਦਾ ਇੱਕ ਲੱਗਦਾ ਜ਼ਿਮੀਦਾਰ ਹੈਗਾ ਤੇ ਫਿਰ ਨਾਲ ਪੜਿਆ ਹੁੰਦਾ ਜੱਟ ਤੇ ਜ਼ਿਮੀ ਇਸ ਕੋ You. God bless you yes. and best of luck. We were going to come see you but we were getting married the same day that your concert was and then we were coming to LA. We are going to see you in Thank LA. We right. sure. tried we'll to you see you tonight but you. good Thank luck. Take oh, no. no. oh, no, no, yeah. oh, yeah, Come here, come here. ये सही है शुरू 했다 करूंगा हां ब्रो हां टटा टटा ਪੋਜ਼ਿਟਿਵ ਬੰਦਾ ਯਾਰ ਪੋਜ਼ਿਟਿਵ ਐਦਾਂ ਮਿਲਿਆ ਹਾਏ ਵੈਲਕਮ ਐਦਾਂ ਮਿਲਿਆ ਯਾਰ ਵੈਰੀ ਪੋਜ਼ਿਟਿਵ ਯਾਰ ਵੈਰੀ ਗੁੱਡ ਯਾਰ ਹੀ ਇਜ਼ ਆਲਸੋ ਸੈਕਸਿਟ ਅਸੀਂ ਵੀ ਆਰ ਇੰਟਰਵਰਟ ਬੰਦੇ ਸੱਸੇ ਗਾ ਥੈਂਕ ਯੂ ਥੈਂਕ ਯੂ ਥੈਂਕ ਯੂ ਓਕੇ ਏ ਐਦਾਂ ਮਿਲਿਆ ਕਰਨਾ ਹੁਣ ਆਪਾਂ ਇੱਕ ਦੂਜੇ ਨੂੰ ਸਵੇਰ ਨੂੰ ਕਹਿੰਦਾ ਹੈਲੋ ਗੁੱਡ ਮਾਰਨਿੰਗ ਨਹੀਂ that is how you do it thank you so much ਦਿਲਜੀ ਤਸਾਂਸ We'll be right back! Thank you, man. Uh, thank you. Appreciate what? it. <laughs> it. Appreciate it man. Yeah, man, thank you, guys. You know, appreciate it. you Appreciate it. literally, I mean, we've been there for 16 years. That's <laughs> no doubt the top five. Yeah. Wow. There's a party going on, yeah. wow. Congratulations. Wow. we that. Yeah. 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 we awesome. yeah. Thank you. It thank couldn't you, have gone better. It was the, right. it was fantastic. It was electric thank out there. So, Everyone was dancing. You thank that was phenomenal. Couldn't have gone better. Thank, thank you, you so much. for having good. us. Please we come back. It. Please, whatever. Let's yeah. take a photo if you don't yes, mind. Yeah, please, yes. That was so good Do you mind if I do that or no? What, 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 <laughs> what do I don't want, do want to do that. <laughs> you you know, can do well, I can do it. One, two, three.

Thank you. Waiting for your next door. they like waiting for your next door now. Enjoy New York City. Enjoy New York. Just full of different people of all ethnicities. Everyone was just up and jumping. They didn't know anything, just all the